ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ। ਮੈਂ ਜਿਸ ਵਿਸ਼ੇ ਤੇ ਬੋਲਣ ਲੱਗਾ, ਇਸ ਵਿਸ਼ੇ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਔਰ ਉਹਨਾਂ ਲੋਕਾਂ ਤੱਕ ਸੁਨੇਹਾ ਪਹੁੰਚ ਜਾਵੇ ਜਿਨ੍ਹਾਂ ਨੂੰ ਮੈਂ ਇਹ ਸੁਨੇਹਾ ਲਗਾ ਰਿਹਾ ਵਾਂ ਕਿ ਜਿਵੇਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਚਾਲੀ ਪਰਸੈਂਟ ਪੰਜਾਬ ਜਿਹੜਾ ਵਾ ਉਹ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ, ਪਾਣੀ ਆਏ, ਲੋਕਾਂ ਦੀਆਂ ਫਸਲਾਂ ਮਾਰੀਆਂ ਗਈਆਂ, ਲੋਕਾਂ ਦੇ ਮਾਲ ਦਾ ਨੁਕਸਾਨ ਹੋ ਗਿਆ, ਘਰ ਢਹਿ ਗਏ ਔਰ ਬਹੁਤ ਵੱਡੀ ਮਾਰ ਜਿਹੜੀ ਪਈ ਆ, ਉਹ ਮਾਰ ਪੰਜਾਬ ਦੇ ਚਾਰ ਚੁਫੇਰੇ ਤੋਂ ਲਾ ਲਓ, ਇੱਧਰੋਂ ਲੁਧਿਆਣੇ ਤੋਂ ਲੈ ਕੇ ਫਿਰੋਜ਼ਪੁਰ ਵੱਲ ਨੂੰ ਤੁਰ ਪਓ, ਸੁਲਤਾਨਪੁਰ ਲੋਧੀ ਤੁਰ ਪਓ, ਤਰਨ ਤਾਰਨ ਤੁਰ ਪਓ, ਤਰਨ ਤਾਰਨ ਤੋਂ ਖੇਮਕਰਨ ਬਾਰਡਰ ਹੋ ਗਿਆ, ਜਿੱਥੇ ਜਿੱਥੇ ਦਰਿਆ ਮਾਰ ਕਰਦੇ ਸੀ, ਭਾਵੇਂ ਉਹ ਸਤਲੁਜ ਦਾ ਦਰਿਆ ਸੀ, ਭਾਵੇਂ ਉਹ ਬਿਆਸ ਦਾ ਦਰਿਆ ਸੀ ਤੇ ਭਾਵੇਂ ਰਾਵੀ ਨੇ ਮਾਰ ਕੀਤੀ। ਮੈਂ ਇਸ ਵਿਸ਼ੇ ਤੇ ਗੱਲ ਕਰਨ ਲੱਗਾ ਵਾਂ ਕਿ ਸਰਕਾਰ ਦਾ ਕੀ ਰੋਲ ਆ, ਕਿਉਂਕਿ ਲੋਕਾਂ ਦਾ ਤੇ ਰੋਲ ਨਜ਼ਰ ਆ ਰਿਹਾ ਕਿ ਲੋਕ ਵੱਡੇ ਪੱਧਰ ਤੇ ਸੇਵਾ ਕਰ ਰਹੇ ਆ, ਵੱਡੇ ਪੱਧਰ ਤੇ ਉੱਥੇ ਪਾਣੀ, ਪੱਠਾ, ਜੋ ਵੀ ਜ਼ਰੂਰਤ ਹੈ ਉਹ ਪਹੁੰਚਾ ਰਹੇ ਆ, ਪਰ ਮੈਨੂੰ ਸਰਕਾਰ ਦਾ ਕੋਈ ਇੱਦਾਂ ਦਾ ਕੋਈ ਰੋਲ ਨਹੀਂ ਨਜ਼ਰ ਆ ਰਿਹਾ ਕਿ ਸਰਕਾਰ ਉੱਥੇ ਆਪਣਾ ਜਿਹੜੀ ਜ਼ਿੰਮੇਵਾਰੀ ਨਿਭਾ ਰਹੀ ਹੋਵੇ, ਕਿਉਂਕਿ ਬਾਨਵੇਂ ਐਮ ਐਲ ਏ ਪੰਜਾਬ ਨੇ ਦਿੱਤੇ, ਵਿਰੋਧੀ ਧਿਰ ਦਿੱਤੀ, ਵਿਰੋਧੀ ਧਿਰ ਦਾ ਵੀ ਕੋਈ ਸਾਹਮਣੇ ਅਕਸ਼ ਨਜ਼ਰ ਨਹੀਂ ਆਇਆ। ਮੌਜੂਦਾ ਸਰਕਾਰ ਵੀ ਜਿਹੜੀ ਆ ਉਹ ਵੀ ਟਾਲ ਮਟੋਲ ਕਰਕੇ ਅੱਜ ਪੋਚਾ ਪੋਚੀ ਕਰ ਰਹੀ ਆ, ਵਿਰੋਧੀ ਧਿਰਾਂ ਵੀ ਪੋਚਾ ਪੋਚੀ ਕਰ ਰਹੀਆਂ, ਤੇ ਜਿਹੜੇ ਕੁਝ ਲੋਕਾਂ ਨੇ ਆਜ਼ਾਦ ਤੌਰ ਤੇ ਜਿਨ੍ਹਾਂ ਨੂੰ ਫਤਵਾ ਦਿੱਤਾ ਸੀ ਉਹ ਵੀ ਕੰਮ ਕਰ ਰਹੇ ਆ, ਪਰ ਉਸ ਤਰੀਕੇ ਨਾਲ ਕਰ ਰਹੇ ਆ ਕਿ ਜਿੰਨਾ ਕੁ ਲੋਕਾਂ ਦਾ ਸਹਿਯੋਗ ਮਿਲ ਰਿਹਾ। ਲੋਕਾਂ ਨੇ ਤਾਂ ਕੰਮ ਕਰੀ ਜਾਣਾ ਕਰੀ ਜਾਣਾ। ਮੇਰੇ ਗੱਲ ਬਹੁਤ ਚੁੱਭਵੀਂ ਲੱਗਣੀ ਆ, ਪਰ ਚੁੱਭਵੀਂ ਗੱਲ ਕਰਨ ਤੋਂ ਗੁਰੇਜ਼ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹਦੇ ਨਾਲ ਲੋਕਾਂ ਦਾ ਭਲਾ ਵਾ। ਕਿ ਉਹਨਾਂ ਐਮਪੀਆਂ ਨੇ, ਉਹਨਾਂ ਲੀਡਰਾਂ ਨੇ ਕੀ ਇਹ ਨੋਟਿਸ ਲਿਆ? ਸਰਕਾਰ, ਪੰਜਾਬ ਸਰਕਾਰ ਨੇ ਸੈਂਟਰ ਸਰਕਾਰ ਤੋਂ ਵੱਧ ਪੈਕੇਜ ਦੀ ਮੰਗ ਕੀਤੀ? ਚਾਹੇ ਸਾਡੇ ਜਿਹੜੇ ਤੇਰਾਂ ਐਮਪੀ ਬਣਾਏ ਸੀ, ਚਾਹੇ ਉਹ ਵਿੱਚੋਂ ਕੁਛ ਆਜ਼ਾਦ ਸੀ, ਚਾਹੇ ਕਾਂਗਰਸ ਦੇ ਸੀ, ਚਾਹੇ ਉਹ ਝਾੜੂ ਦੇ ਸੀ, ਚਾਹੇ ਹੋਰਨਾਂ ਪਾਰਟੀਆਂ ਦੇ ਸੀ, ਕੀ ਉਹਨਾਂ ਨੇ ਕੋਈ ਸੈਂਟਰ ਨੂੰ ਵੱਧ ਪੈਕੇਜ ਦੀ ਮੰਗ ਕੀਤੀ? ਕੋਈ ਲਿਖਤੀ ਪੱਤਰ ਭੇਜਿਆ? ਜੇ ਭੇਜਿਆ ਤੇ ਫਿਰ ਜਨਤਕ ਹੋ ਕੇ ਦੱਸਣਾ ਚਾਹੀਦਾ ਵੀ ਅਸੀਂ ਤਾਂ ਸੈਂਟਰ ਸਰਕਾਰ ਤੋਂ ਮਦਦ ਦੀ ਗੁਹਾਰ ਲਾ ਰਹੇ ਹਾਂ। ਜਿਹੜੀ ਉੱਥੇ ਮਦਦ ਹੋ ਰਹੀ ਆ, ਕੱਲ੍ਹ ਵੀ ਅਸੀਂ ਡੇਰਾ ਬਾਬਾ ਨਾਨਕ ਸੀ ਔਰ ਕੱਲ੍ਹ ਨੂੰ ਫੇਰ ਜਾਣਾ ਵਾ। ਅੱਜ ਸੰਗਤ ਕੋਲੋਂ ਤਿਲ ਫੁੱਲ ਇਕੱਠਾ ਕਰਕੇ ਅਸੀਂ ਪਾਣੀ ਦੀ ਤਿ- ਤਿਆਰੀ ਕਰ ਰਹੇ ਹਾਂ, ਸੁੱਕੇ ਦੁੱਧ ਦੀ ਤਿਆਰੀ ਕਰ ਰਹੇ ਹਾਂ। ਜਿੰਨਾ ਕੁ ਸੰਗਤ ਸਹਿਯੋਗ ਦੇਊਗੀ, ਜਿੰਨਾ ਕੁ ਗੁਰੂ ਸਾਹਿਬ ਨੇ ਸਾਡੇ ਭਾਗਾਂ ਸੇਵਾ ਲਿਖੀ ਹੋਊਗੀ, ਅਸੀਂ ਉਹਦੇ ਮੁਤਾਬਕ ਆਲਰੇਡੀ ਕੰਮ ਕਰੀ ਜਾ ਰਹੇ ਹਾਂ। ਔਰ ਮੈਂ ਗੱਲ ਕਰਦਾ ਵਾਂ ਕਿ ਜਿਨ੍ਹਾਂ ਨੂੰ ਲੋਕਾਂ ਨੇ ਲੀਡਰ ਬਣਾਇਆ, ਜਿਨ੍ਹਾਂ ਨੇ ਜਿਨ੍ਹਾਂ ਦੇ ਲੀਡਰ ਬਣਨ ਤੋਂ ਬਾਅਦ ਉਹਨਾਂ ਲੋਕਾਂ ਨੂੰ ਤਨਖਾਹਾਂ ਮਿਲਦੀਆਂ ਵਾ, ਫਿਰ ਉਹਨਾਂ ਨੂੰ ਐਸ਼ੋ ਆਰਾਮ ਦੀ ਜ਼ਿੰਦਗੀ ਮਿਲਦੀ ਆ, ਕੀ ਅੱਜ ਉਹ ਲੋਕਾਂ ਦੇ ਨਾਲ ਖਲੋਣ ਲਈ ਤਿਆਰ ਆ? ਅੱਜ ਸਿਰਫ ਵਿਖਾਵੇ 'ਚ ਪੋਚਾ ਪੋਚੀ ਚੱਲ ਰਹੀ ਆ। ਤੁਸੀਂ ਕਿਸੇ ਵੀ ਹਲਕੇ ਦੇ ਐਮਐਲਏ ਨੂੰ ਦੇਖ ਲਓ ਕਿ ਉਹ ਕਿਤੇ ਜੇ ਨਜ਼ਰ ਆ ਰਿਹਾ ਵਾ ਤੇ ਸਿਰਫ ਸੋਸ਼ਲ ਮੀਡੀਆ ਤੇ ਨਜ਼ਰ ਆ ਰਿਹਾ ਵਾ। ਗਰਾਊਂਡ ਲੈਵਲ ਤੇ ਜਿੰਨਾ ਕੰਮ ਕਰ ਰਹੀਆਂ, ਉਹ ਲੋਕ ਕਰ ਰਹੇ ਆ, ਆਮ ਲੋਕ ਕਰ ਰਹੇ ਆ। ਲੀਡਰ ਬੰਦਾ ਮੈਨੂੰ ਪਾਣੀ ਦੇ ਵਿੱਚ ਕੱਲ੍ਹ ਵੀ ਨਜ਼ਰ ਨਹੀਂ ਆਇਆ। ਵੀਡੀਓ ਬਣਾਉਣ ਲਈ ਮੈਨੂੰ ਜ਼ਰੂਰ ਲੱਗਾ ਕਿ ਪਾਣੀ ਦੇ ਵਿੱਚ ਉਹ ਵੀਡੀਓ ਬਣਾਉਣ ਵਾਸਤੇ ਮਜਬੂਰੀ ਨੂੰ ਵੜੇ, ਲੇਕਿਨ ਲੋਕਾਂ ਦੀ ਮਦਦ ਕੇਵਲ ਤੇ ਕੇਵਲ ਪੰਜਾਬ ਦੇ ਲੋਕ, ਜਾਗਦੀਆਂ ਜ਼ਮੀਰਾਂ ਵਾਲੇ ਲੋਕ ਕਰ ਰਹੇ ਆ। ਔਰ ਇਸ ਹੜ੍ਹ ਦੇ ਵਿੱਚ ਮੈਨੂੰ ਦੁੱਖ ਉਸ ਗੱਲ ਦਾ ਲੱਗਾ ਕਿ ਮੈਂ ਕੁਝ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਹੀਰੋ ਹੋਣ ਲਈ, ਸੋਸ਼ਲ ਮੀਡੀਆ ਦਾ ਮਿਸਯੂਜ਼ ਕਰਨ ਲਈ ਵੀ ਲੋਕਾਂ ਨੇ ਬਹੁਤ ਵੱਡਾ ਜਿਹੜਾ ਵਾ ਘਾਣ ਕੀਤਾ ਤੇ ਡਰਾਮਾ ਰਚਿਆ। ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਇਹ ਦੁੱਖ ਦੀ ਘੜੀ ਦੇ ਵਿੱਚ ਸਾਨੂੰ ਕੁਝ ਵੀ ਇੱਦਾਂ ਦਾ ਨਹੀਂ ਕਰਨਾ ਚਾਹੀਦਾ ਜਿਹਦੇ ਨਾਲ ਲੋਕਾਂ ਦਾ ਮਨੋਬਲ ਡਿੱਗੇ, ਲੋਕਾਂ ਦੇ ਮਨਾਂ ਵਿੱਚ ਡਰ ਪਵੇ, ਕਿਉਂਕਿ ਸੋਸ਼ਲ ਮੀਡੀਆ ਇੱਕ ਚੰਗਾ ਪਲੇਟਫਾਰਮ ਹੈ, ਉਹਦੇ ਤੇ ਤੁਸੀਂ ਚੰਗੇ ਕੰਮ ਕਰੋ। ਤੁਸੀਂ ਘਟੀਆ ਕੰਮ ਕਰਦੇ ਜੋ, ਉਹਦੇ ਨਾਲ ਗਲਤ ਨੈਗੇਟਿਵਿਟੀ ਫੈਲਦੀ ਆ, ਗਲਤ ਮੈਸੇਜ ਜਾਂਦਾ ਵਾ। ਮੈਂ ਅਪੀਲ ਕਰਦਾ ਵਾਂ ਕਿ ਪੰਜਾਬ ਦੀ ਸਰਕਾਰ, ਪੰਜਾਬ ਦੇ ਐਮਪੀ ਸਾਹਿਬਾਨ ਸੈਂਟਰ ਨੂੰ ਇਹ ਗੱਲ ਦੀ ਗੁਹਾਰ ਲਾਉਣ, ਕਿਉਂਕਿ ਜਿੱਡਾ ਵੱਡਾ ਨੁਕਸਾਨ ਹੋਇਆ, ਨਾ ਪੰਜਾਬ ਦੇ ਕੋਲੋਂ ਭਰ ਹੋਣਾ, ਨਾ ਪੰਜਾਬ ਸਰਕਾਰ ਕੋਲੋਂ ਭਰ ਹੋਣਾ। ਇਹ ਤਾਂ ਆਪਾਂ ਸੈਂਟਰ ਤੋਂ ਆਪਣਾ ਹੱਕ ਮੰਗੀਏ, ਕਿਉਂਕਿ ਅਸੀਂ ਸੈਂਟਰ ਕਰਕੇ ਹੀ ਇਹ ਮਾਰ ਖਾਂਦੇ ਹਾਂ। ਕਿਉਂਕਿ ਵੇਖੋ, ਬੀਬੀਐਮ ਤੇ ਸੈਂਟਰ ਨੇ ਕਬਜ਼ਾ ਕਰ ਲਿਆ, ਡੈਮਾਂ ਦੇ ਉੱਪਰ ਸਮਝ ਲਓ ਕਿ ਪਾਣੀ ਦੇ ਉੱਤੇ ਸੈਂਟਰ ਨੇ ਆਪਣਾ ਅਧਿਕਾਰ ਬਣਾ ਲਿਆ ਤੇ ਉਹਦੀ ਵਰਤੋਂ ਵੀ ਸੈਂਟਰ ਕਰ ਰਿਹਾ ਵਾ। ਜੇ ਉਹ ਰਾਜਸਥਾਨ ਨੂੰ ਜ਼ਹਿਰ ਨਹਿਰ ਜਾ ਰਹੀ ਹੈ, ਚਾਹੇ ਹੋਰ ਨਹਿਰਾਂ ਨਿਕਲਦੀਆਂ ਵਾ, ਕਿਸੇ ਬੰਨੇ ਜਾਂਦੀਆਂ ਜਾਂਦੀਆਂ ਤਾਂ ਸਰਕਾਰਾਂ ਦੇ ਰਿਲੇਟਡ ਹੀ ਆ ਨਾ। ਪਰ ਪੰਜਾਬ ਨੂੰ ਉਸ ਮਾਰ ਤੋਂ ਇਲਾਵਾ ਕੀ ਮਿਲ ਰਿਹਾ? ਪੰਜਾਬ ਨੂੰ ਜੰਗ ਦੀ ਵੀ ਮਾਰ, ਪੰਜਾਬ ਨੂੰ ਪਾਣੀ ਦੀ ਮਾਰ, ਪੰਜਾਬ ਨੂੰ। ਤੇ ਜੇ ਵੱਧ ਫੰਡ ਮੰਗਦਾ ਤਾਂ ਵੀ ਕਹਿੰਦੇ ਜੀ ਪੰਜਾਬ ਤਾਂ ਜਿਹੜਾ ਵਾ ਸਾਡੇ ਕੋਲ ਵਧੇਰੇ ਫੰਡ ਮੰਗਦਾ। ਅਸੀਂ ਵਧੇਰੇ ਨਹੀਂ ਮੰਗਦੇ, ਅਸੀਂ ਆਪਣਾ ਹੱਕ ਮੰਗਦੇ ਹਾਂ। ਤੇ ਸਾਡੇ ਲੀਡਰ ਸਾਹਿਬਾਂ ਨੂੰ, ਸਾਡੀ ਸਰਕਾਰ ਨੂੰ ਉਹਨਾਂ ਲੋਕਾਂ ਦੀ ਸਾਰ ਲੈਣੀ ਚਾਹੀਦੀ ਆ। ਔਰ ਨਾਲ ਹੀ ਮੈਂ ਜਿਹੜੇ ਹੜ੍ਹ ਪੀੜਤ ਪਰਿਵਾਰ ਆ ਉਹਨਾਂ ਨੂੰ ਅਪੀਲ ਕਰਦਾ ਵਾਂ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਥੋੜ੍ਹੇ ਦਿਨਾਂ ਨੂੰ ਆਪਣੇ ਤੌਰ ਤੇ ਉਹਨਾਂ ਲੋਕਾਂ 'ਚ ਜਾ ਕੇ, ਉਹਨਾਂ ਲੋਕਾਂ ਨੂੰ ਨਾਲ ਲੈ ਕੇ ਇੱਕ ਹੜ੍ਹ ਪੀੜਤਾਂ ਦੀ ਜਿਹੜੀ ਆ ਕਮੇਟੀ ਦਾ ਗਠਨ ਕਰਾਂਗੇ ਔਰ ਉਸ ਕਮੇਟੀ ਦੇ ਵਿੱਚ ਅਸੀਂ ਆਪਣੀ ਸੇਵਾ ਵਾਲੀ ਜਿਹੜੀ ਆ ਭੂਮਿਕਾ ਨਿਭਾਵਾਂਗੇ ਔਰ ਉਹਨਾਂ ਦੇ ਨਾਲ ਜਿੰਨਾ ਹੋ ਸਕਿਆ ਵੱਧ ਚੜ੍ਹ ਕੇ ਸਹਿਯੋਗ ਕਰਾਂਗੇ ਕਿ ਉਹਨਾਂ ਦਾ ਹੱਕ ਉਹਨਾਂ ਨੂੰ ਮਿਲ ਸਕੇ। ਲੋਕਾਂ ਦੇ ਨਾਲ ਜਿਹੜੀ ਬੇਇਨਸਾਫੀ ਕੁਦਰਤੀ ਹੋ ਗਈ ਆ, ਉਹ ਇਨਸਾਨੀਅਤ ਦੇ ਤੌਰ ਤੇ ਨਾ ਹੋਵੇ। ਲੋਕਾਂ ਦੇ ਹੱਕ ਸਰਕਾਰਾਂ ਤੋਂ ਕਿਵੇਂ ਦਿਵਾਉਣੇ ਨੇ, ਉਹਦੇ ਵਾਸਤੇ ਕੋਈ ਡਿਸਿਪਲਨ, ਕੋਈ ਵਧੀਆ ਤਰੀਕੇ ਨਾਲ ਜੇ ਸਾਨੂੰ ਸਮਝ ਲਓ ਕਿ ਜੇ ਸਰਕਾਰਾਂ ਨਹੀਂ ਸੁਣਦੀਆਂ, ਅਣਗੌਲਿਆਂ ਕਰਦੀਆਂ ਵਾ, ਤੇ ਫਿਰ ਅਸੀਂ ਵਕਾਲਤਾਂ ਦੇ ਥਰੂ ਵੀ ਜਿਹੜੀ ਪੰਜਾਬ ਨੂੰ ਮਾਰ ਪਈ ਆ, ਪੰਜਾਬ ਦੇ ਕਿਸਾਨ ਨੂੰ ਮਾਰ ਪਈ ਆ, ਪੰਜਾਬ ਦਾ ਜੀਵ ਜੰਤੂ ਮਾਰਿਆ ਗਿਆ, ਪੰਜਾਬ ਦੇ ਵਿੱਚ ਆਉਣ ਵਾਲੇ ਟਾਈਮ ਤੇ ਜਿਸ ਤਰੀਕੇ ਨਾਲ ਪਾਣੀ ਦੀ ਸਥਿਤੀ ਆ, ਜਿਸ ਤਰੀਕੇ ਨਾਲ ਜਾਨਵਰਾਂ ਦੀਆਂ ਮੌਤਾਂ ਹੋਈਆਂ ਵਾ, ਇਸ ਤਰੀਕੇ ਨਾਲ ਬਿਮਾਰੀਆਂ ਫੈਲਣ ਦਾ ਵੀ ਡਰ ਆ। ਤੇ ਮੈਂ ਇਹਦੇ ਵਾਸਤੇ ਵੀ ਸਰਕਾਰ ਨੂੰ ਇਹ ਗੱਲ ਕਹਿੰਦਾ ਵਾਂ ਕਿ ਤੁਹਾਨੂੰ ਉਚੇਰੇ ਸਪੈਸ਼ਲ ਹੁਣ ਤੋਂ ਹੀ ਕਦਮ ਚੱਕਣੇ ਚਾਹੀਦੇ ਆ ਕਿ ਅਸੀਂ ਉਹਨਾਂ ਬਿਮਾਰੀਆਂ ਤੋਂ ਲੋਕਾਂ ਨੂੰ ਕਿਵੇਂ ਬਚਾ ਸਕਦੇ ਹਾਂ, ਪੰਜਾਬ ਨੂੰ ਕਿਵੇਂ ਬਚਾ ਸਕਦੇ ਹਾਂ। ਤੁਹਾਡਾ ਫਰਜ਼ ਆ, ਤੁਸੀਂ ਅੱਗੇ ਆਓ, ਲੋਕਾਂ ਦੀ ਮਦਦ ਕਰੋ, ਡਾਕਟਰਾਂ ਦੀਆਂ ਟੀਮਾਂ ਭੇਜੋ ਔਰ ਕਿਹੜੀ ਕਿਹੜੀ ਉੱਥੇ ਸਹੂਲਤ ਦੀ ਜ਼ਰੂਰਤ ਹੈ ਉਹ ਪਹੁੰਚਾਓ। ਸੋਸ਼ਲ ਮੀਡੀਆ ਤੇ ਘੱਟ ਕੰਮ ਕਰੋ, ਗਰਾਊਂਡ ਲੈਵਲ ਤੇ ਕੰਮ ਕਰੋ, ਲੋਕਾਂ ਨੇ ਆਪੇ ਤੁਹਾਨੂੰ ਦਿਖਾ ਦੇਣਾ ਵਾ। ਕੈਮਰਿਆਂ ਸਾਹਮਣੇ ਜਾ ਕੇ ਆਪਣਾ ਸ਼ੋਅ ਆਫ ਨਾ ਕਰੋ। ਮੇਰਾ ਕਹਿਣ ਤੋਂ ਭਾਵ ਹੈ ਕਿ ਸਰਬੱਤ ਦੇ ਭਲੇ ਦੀ ਵੀ ਅਰਦਾਸ ਕਰੀਏ ਤੇ ਰਲ ਮਿਲ ਕੇ ਸਾਰੇ ਸਾਥ ਦਿਓ। ਪੰਜਾਬ ਨਾਲ ਇਸ ਘੜੀ ਦੇ ਵਿੱਚ ਉਹਨਾਂ ਲੋਕਾਂ ਦੇ ਨਾਲ ਖਲੋਣ ਦੀ ਲੋੜ ਆ ਜਿਨ੍ਹਾਂ ਲੋਕਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਵਾ। ਮੈਂ ਸਾਰੇ ਲੀਡਰਾਂ ਸਾਹਿਬਾਂ ਨੂੰ ਕਹਿੰਦਾ ਕਿ ਫੋਟੋਆਂ ਘੱਟ ਖਿਚਾਓ, ਕੰਮ ਵੱਧ ਕਰੋ, ਕਿਉਂ ਕੰਮ ਕੀਤਾ ਹੀ ਤੁਹਾਡੇ ਕੰਮ ਆਉਣਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।